ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Jass Brar Boutique channel ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਵੀਡੀਓ ਜੀ ਕਾਟਨ ਸਟੱਫ ਦਾ ਕੱਪੜਾ ਵਿਛਿਆ ਹੋਇਆ ਦਿਸਦਾ ਹੋਊਗਾ। ਕਮੀਜ਼ ਦੀਆਂ ਫੁੱਲ ਕਾਟਾਂ ਤੁਹਾਨੂੰ ਦੱਸਦੇ ਹਾਂ ਵੀ ਕਿਸ ਹਿਸਾਬ ਦੇ ਨਾਲ ਇਸ ਨਾਪ ਦੇ ਵਿੱਚ ਫਰੰਟ ਔਰ ਬੈਕ ਦੀ ਮੋਢੇ ਦੀ ਕੱਟ ਪਾਈ ਜਾਂਦੀ ਹੈ। ਨਾਪ ਸੁਣ ਲਓ ਜੀ ਪਹਿਲਾਂ। ਕਮੀਜ਼ ਦੀ ਲੈਂਥ ਹੈਗੀ ਜੀ 42 ਇੰਚ ਤਿਆਰ ਤੇ ਕਮੀਜ਼ ਦਾ ਘੇਰ ਹੈਗਾ ਜੀ 21 ਇੰਚ ਤਿਆਰ, ਠੀਕ ਹੈ ਜੀ। ਕਮੀਜ਼ ਦੀ ਛਾਤੀ ਦਾ ਫੁੱਲ ਨਾਪ ਹੈਗਾ 42, ਹਾਫ ਨਾਪ ਹੈਗਾ 21 ਤੇ 7 ਕਮਰ ਫੁੱਲ ਨਾਪ ਹੈਗੀ 38 ਤੇ ਹਾਫ ਨਾਪ ਹੈਗਾ 19 ਤੇ ਕਮਰ ਹਿੱਪ ਇਹਨਾਂ ਦੀ ਫੁੱਲ ਨਾਪ ਹੈਗੀ ਹੈ 44, ਹਾਫ ਨਾਪ ਹੈਗਾ 22, ਠੀਕ ਹੈ ਜੀ। ਇਸ ਨਾਪ ਦੇ ਹਿਸਾਬ ਦੇ ਨਾਲ ਕਾਟਾਂ ਕਿਵੇਂ ਪੈਂਦੀਆਂ ਦੇਖੋ ਇਸ ਵੀਡੀਓ ਦੇ ਵਿੱਚ। ਆ ਜਾਓ ਜੀ, ਆਹ ਦੇਖੋ ਜੀ ਇਹਨਾਂ ਦਾ ਤੀਰਾ ਸਭ ਤੋਂ ਪਹਿਲਾਂ। ਹੁਣ ਇਹ ਨਹੀਂ ਉਹ ਹੁੰਦਾ ਹੁੰਦਾ ਜਿਵੇਂ ਕਿ ਕਈਆਂ ਦੇ ਤਾਂ ਹੁਣ 21 ਛਾਤੀ ਵਾਲੇ ਦੇ ਜਿਹੜੀ ਆ ਫਰੰਟ ਦੀ ਕਾਟ ਪਾਉਂਦੀ ਹੁੰਦੀ, ਆਪਾਂ 1 ਇੰਚ ਦੀ ਪਾ ਦਿੰਦੇ ਹੁੰਦੇ ਹਾਂ ਇੱਥੋਂ, ਆਹ ਨੋਕ ਤੋਂ ਨਾ ਇੱਥੋਂ ਤੱਕ ਦੀ 1 ਇੰਚ ਦੀ ਪਾ ਦਿੰਦੇ ਆ। ਇਹਨਾਂ ਦੇ ਇੰਚ ਤੋਂ ਵੀ ਅੱਧੀ ਇੰਚ ਦੀ ਪੈਣੀ ਆ। ਇਹ ਬ੍ਰੈਸਟ ਦੇ ਹਿਸਾਬ ਦੇ ਨਾਲ ਇਹ ਵਾਲੀ ਕਾਟ ਪਾਈ ਜਾਂਦੀ ਹੁੰਦੀ ਆ ਤੇ ਸਾਹਮਣੇ ਦੇ ਹਿਸਾਬ ਦੇ ਨਾਲ, ਠੀਕ ਹੈ ਜੀ। ਜਿੰਨਾ ਸਾਹਮਣਾ ਹੋਵੇ, ਜਦੋਂ ਇਹਨਾਂ ਦਾ ਤੀਰਾ ਵੀ 14 ਤੇ ਇਹਨਾਂ ਦਾ ਸਾਹਮਣਾ 14.5, ਅੱਧਾ ਇੰਚ ਦਾ ਹੀ ਫਰਕ ਹੈ ਇਹਨਾਂ ਦੇ ਤੀਰੇ ਔਰ ਆ ਸਾਹਮਣੇ ਦੇ ਵਿੱਚ, ਠੀਕ ਹੈ ਜੀ। ਜਦੋਂ ਇਹਦੇ ਵਿੱਚ ਇੰਨਾ ਜਿੰਨਾ ਇਹਨੂੰ ਸਾਹਮਣਾ ਵੀ ਨਾ, ਇੱਥੋਂ ਤੀਰਾ ਨਾਪ ਲਿਆ ਕਰੋ, ਇੱਥੋਂ ਸਾਹਮਣਾ ਨਾਪ ਲਿਆ ਕਰੋ। ਤੇ ਇਹਨਾਂ ਦਾ ਮੈਂ ਤੁਹਾਨੂੰ ਨਾਪ ਵਾਲਾ ਕਮੀਜ਼ ਵੀ ਦਿਖਾਉਂਦੀ ਹਾਂ। ਆਹ ਦੇਖੋ ਜੀ, ਨਾਪ ਠੀਕ ਆ, ਨਾਰਮਲ ਆ, ਕੋਈ ਜ਼ਿਆਦਾ ਹੈਵੀ ਨਾਪ ਨਹੀਂਗਾ। ਆਹ ਦੇਖੋ ਇਸ ਤਰ੍ਹਾਂ, ਠੀਕ ਹੈ ਜੀ। ਤੇ ਇਹਨਾਂ ਦੇ ਵਿੱਚ ਤੀਰਾ ਕਿਉਂ ਇੰਨਾ ਪੈਂਦਾ? ਤੀਰਾ ਪਤਾ ਕਿਉਂ ਪਿਆ? ਕਿਉਂਕਿ ਇਹਨਾਂ ਦਾ ਜਿਹੜਾ ਬੈਕ ਦਾ ਗਲਾ ਜੀ, ਆ ਦੇਖੋ 1.5 ਇੰਚ ਆ, 1.5 ਇੰਚ ਦਾ ਹੀ ਗਲਾ, ਇਹਦੇ ਵਿੱਚ ਫਿਰ ਤੀਰਾ 14 ਇੰਚ ਹੀ ਪਊਗਾ, ਜਿਵੇਂ ਆਪਾਂ ਵੈਨ ਵਾਲੇ ਗਲੇ ਦਾ ਪਾਉਂਦੇ ਹੁੰਦੇ ਆ ਉਸ ਤਰ੍ਹਾਂ, ਠੀਕ ਹੈ ਜੀ। ਇਹ ਜਦੋਂ ਇੱਥੋਂ 14 ਹੋ ਗਿਆ ਤਾਂ ਸਾਹਮਣਾ ਤਾਂ 14 ਹੈਗਾ ਹੀ ਹੈਗਾ। ਦੇਖੋ ਇੱਥੋਂ ਆਹ ਸਾਹਮਣਾ ਜਿਹੜੀ ਟੇਢੀ ਪਲੋਈ ਹੈ ਇਹਨੂੰ ਕਿਹਾ ਜਾਂਦਾ, ਦੇਖੋ ਜੀ 14 ਇੰਚ ਆ ਨਾ, ਤੇ 14 ਇੰਚ ਹੀ ਵੀਰੇ ਇਹਨਾਂ ਦਾ ਤੀਰਾ। ਤਾਂ ਫਿਰ ਇਸ ਹਿਸਾਬ ਦੇ ਨਾਲ ਤੁਸੀਂ ਕਟਾਈ ਕਿਸ ਤਰ੍ਹਾਂ ਕਰਨੀ ਆ ਇਹਨਾਂ ਦੇ ਗਲੇ ਦੀ? ਜਿਹੜਾ ਇੱਥੇ ਆਪਾਂ ਆਮ ਤਾਂ ਭਾਈ 2.5 ਇੰਚ ਤੋਂ 5 ਇੰਚ ਸਿੰਗਲ, 5 ਇੰਚ ਡਬਲ, 2.5 inch ਹੁੰਦਾ ਗਲੇ ਦੀ ਚੌੜਾਈ। ਇਹਨਾਂ ਦੇ 6 ਇੰਚ ਆ, ਇਹ 3 ਇੰਚ ਆ ਡਬਲ, ਠੀਕ ਹੈ ਜੀ। ਹੁਣ ਆ ਜਾਓ ਜੀ ਆਪਾਂ ਇਹਨਾਂ ਦੀ ਮੇਨ ਕਟਿੰਗ ਦੇ ਉੱਪਰ। ਹੁਣ ਆ ਗਏ ਆਪਾਂ ਤੀਰਾ ਕੱਟਾਂਗੇ। ਸਭ ਤੋਂ ਪਹਿਲਾਂ ਜੀ ਤੀਰੇ ਦੀ ਮਾਰਕਿੰਗ ਕਰ ਲਓ ਜੀ ਇਸ ਤਰ੍ਹਾਂ, ਇੱਥੋਂ ਬੰਦ ਵਾਲੀ ਸਾਈਡ ਤੋਂ ਰੱਖੋਗੇ ਤੇ 7 ਇੰਚ ਜੀ, ਠੀਕ ਹੈ ਜੀ। 7 ਇੰਚ ਤੇ ਇਸ ਤਰ੍ਹਾਂ ਮਾਰਕਿੰਗ ਡਨ ਕਰ ਦੇਣੀ ਆ। ਮੋਢੇ ਦੀ ਲੈਂਥ ਪਾਉਣੀ ਆਪਾਂ 7 ਇੰਚ ਜੀ, ਓਕੇ ਜੀ। ਹੁਣ ਇੱਥੋਂ ਪਾਉਂਗੇ 6.5 ਇੰਚ, ਠੀਕ ਹੈ ਜੀ। ਇੱਥੋਂ ਪਾਉਂਗੇ ਤੁਸੀਂ 6.5 ਇੰਚ, ਇੱਥੋਂ 7, ਇੱਥੋਂ 6.5 ਇੰਚ, 6.5 ਇੰਚ ਔਰ 7 ਵਾਲੀ ਮਾਰਕਿੰਗ ਨੂੰ ਇਸ ਤਰ੍ਹਾਂ ਮਿਲਾ ਦਿਓ, ਮਿਲ ਗਿਆ। ਇਸ ਤਰ੍ਹਾਂ ਬਾਕਸ ਬਣਾ ਲਿਓ, ਠੀਕ ਹੈ ਜੀ, ਬਣ ਗਿਆ। ਬਾਕਸ ਬਣਨ ਤੋਂ ਬਾਅਦ ਸਾਹਮਣਾ ਨਾਪ ਲਓ 14 ਜੀ, ਇੱਥੇ ਆਊਗੀ ਇਹਦੀ ਮਾਰਕਿੰਗ। ਅੱਧਾ ਇੰਚ ਉਹਦਾ ਐਕਸਟਰਾ ਰੱਖ ਲਿਓ ਜਿਹੜਾ ਆਪਾਂ ਸੀਨ ਦੇ ਵਿੱਚ ਦੇਣਾ, ਉਸ ਦਾ ਰੱਖ ਲੈਣਾ ਬਸ ਇੱਥੇ।
ਇੱਥੇ, ਠੀਕ ਹੈ। ਤੇ ਬੈਕ ਇਹਨਾਂ ਦਾ ਹੈਗਾ ਇੱਥੋਂ ਬੈਕ ਦਾ ਜਿਹੜਾ ਇੱਥੇ ਜਿਹੜੀ ਕਾਟ ਆਉਣੀ ਆ ਉਹਨਾਂ ਦੇ 16.5 ਇੰਚ, 16.5 ਇੰਚ ਆ, 16.5 ਇੰਚ ਦਾ 8.25 ਹੈਗਾ, 1.25 ਇੰਚ ਦੇ ਅੱਧਾ ਇੰਚ ਸੀਨ ਦਾ 17 ਕੱਟ ਲਓ, 8.5 ਇੰਚ ਤੇ ਮਾਰਕਿੰਗ ਕਰੋ। ਇੱਥੋਂ ਹੁਣ ਨਾਪੋ, ਜਿਹੜੀ ਬੈਕ ਦੇ ਪੱਲਿਆਂ ਦੀ ਹੈਗੀ 2.5 ਇੰਚ ਤੇ ਬੈਕ ਦੇ ਪੱਲਿਆਂ ਦੀ ਕਾਟ ਪੈ ਜੂਗੀ ਮੋਢੇ ਦੀ, ਆਹ ਵਾਲੀ ਚੁੰਡ ਤੋਂ, ਆਹ ਵਾਲੀ ਨੋਕ ਤੋਂ, ਠੀਕ ਹੈ ਜੀ। ਦੋਨੇ ਤਰੀਕਿਆਂ ਦੇ ਨਾਲ ਮੈਂ ਤੁਹਾਨੂੰ ਦੱਸਤਾ ਭੈਣੋ, ਫਿਰ ਵੀ ਕਿਤੋਂ ਨਾ ਸਮਝ ਆਇਆ ਤਾਂ ਕਮੈਂਟ ਕਰ ਦਿਓ ਮੈਨੂੰ ਤੇ ਕਮੈਂਟ ਕਰਕੇ ਪੁੱਛ ਲਿਓ। ਹੁਣ ਆਜੋ ਜੀ ਇਹਨਾਂ ਦੇ ਮੇਨ ਗਲੇ ਤੇ। ਗਲਾ ਇੱਥੋਂ ਵੀਰੇ ਇਹਨਾਂ ਦੀ ਚੌੜਾਈ ਆ ਜਿਹੜੀ 3 ਇੰਚ ਰੱਖਾਂਗੇ। ਆਮ ਆਪਾਂ ਗਲੇ ਦੀ 2, 2.25 ਰੱਖਦੇ ਹੁੰਦੇ ਨੇ, 3 ਰੱਖਣੀ ਆ। 3 ਨੂੰ ਇਸ ਤਰ੍ਹਾਂ ਮਿਲਾ ਦੂੰਗੀ। ਜਿਹੜੀ ਆਪਾਂ ਕਾਟ ਪਾਉਂਦੇ ਹੁੰਦੇ ਆ, ਉਹ ਕਾਟ ਪਾਉਣੀ ਪਾਉਣੀ ਆ, ਉਹ ਕਾਟ ਦਾ ਕੋਈ ਚੱਕਰ ਨਹੀਂ। ਹੁਣ ਇਹਨਾਂ ਦੀ ਇੱਥੋਂ ਲੈ ਕੇ ਹਿੱਪ ਤੱਕ ਦਾ ਮਾਰਜਨ 15.5 ਇੰਚ, 14.5 ਇੰਚ ਸੀਨ ਤਿਆਰ ਆ। 15.5 ਇੰਚ ਤੇ ਕਟਾਈ ਕਰਨੀ ਆ ਇਸ ਤਰ੍ਹਾਂ 15.5 ਇੰਚ ਤੇ। ਹਿੱਪ ਹੈਗੀ ਆ ਜੀ ਫੁੱਲ ਨਾਪ 44, ਹਾਫ ਨਾਪ 22 ਹੈ ਨਾ, ਹਾਫ ਨਾਪ 22, ਇੱਥੋਂ 11 ਆਊਗਾ, 11 ਤੇ ਮਾਰਕਿੰਗ ਇਸ ਤਰ੍ਹਾਂ ਕਰ। ਓਕੇ ਜੀ। ਹੁਣ ਆ ਗਈ ਕਮਰ, ਇੱਥੋਂ ਲਾਇਓ ਮਾਰਕਿੰਗ 12 ਤੇ। ਕਮਰ ਮਾਰਕਿੰਗ, ਛਾਤੀ ਮਾਰਕਿੰਗ ਔਰ ਹਿੱਪ ਮਾਰਕਿੰਗ, ਠੀਕ ਹੈ ਜੀ। ਹੁਣ ਆ ਜਾਓ ਛਾਤੀ ਮਾਰਕਿੰਗ ਜਾਂ ਕਮਰ ਮਾਰਕਿੰਗ, ਕੋਈ ਮਰਜ਼ੀ ਕਰ ਲਓ। ਛਾਤੀ ਫੁੱਲ ਨਾਪ ਹੈਗੀ ਆ 42, 42 ਦਾ ਅੱਧ 21, 21 ਦੇ ਵਿੱਚ 1 ਇੰਚ 10.5, 21 ਦਾ ਅੱਧ 10.5, 10.5 ਦੇ ਵਿੱਚ ਅੱਧਾ ਇੰਚ ਪਲੇਟ ਮਾਰਜਨ ਪਾਓ 11 ਇੰਚ, ਠੀਕ ਹੈ ਜੀ। ਲਓ ਜੀ, 2 ਇੰਚ ਦੀ ਮਾਰਕਿੰਗ ਇਸ ਤਰ੍ਹਾਂ ਰਾਜੇ ਸਿੱਧੀ ਰੱਖਣੀ ਆ। ਉਸ ਤੋਂ ਬਾਅਦ ਕਮਰ ਆ ਗਈ, ਕਮਰ ਤੇ ਹੈਗਾ 38, ਹਾਫ ਨਾਪ 19, 19 ਦਾ ਅੱਧ 9.5, 9.5 ਦੇ ਵਿੱਚ ਅੱਧਾ ਇੰਚ ਪਲੇਟ ਮਾਰਜਨ 10, ਠੀਕ ਹੈ ਜੀ। ਔਰ ਇਸ ਤਰ੍ਹਾਂ ਮਿਲਾਉਂਦੇ ਜਾਓ। ਦੇਖੋ ਜੀ, ਠੀਕ ਹੈ ਜੀ। ਇਹ ਭੈਣ ਦੇ ਗਲਾ ਬਹੁਤ ਛੋਟਾ ਪਾਉਂਦੇ, ਮੈਨੂੰ ਇਹਨਾਂ ਦਾ ਬਹੁਤ ਵਧੀਆ ਨਾਪ ਲੱਗਿਆ, ਜੋ ਗਲਾ ਜ਼ਿਆਦਾ ਡੀਪ ਨਹੀਂ ਠੀਕ ਲੱਗਦਾ ਹਨਾ। ਬਾਕੀ ਉਹ ਵੀਰੇ ਆਪੋ ਆਪਣੀ ਇੱਛਾ ਹੁੰਦੀ ਹੈ, ਕਈ ਭੈਣਾਂ ਬਹੁਤ ਜ਼ਿਆਦਾ ਡੀਪ ਗਲਾ ਪਾਉਂਦੇ ਆ। ਗਲਾ ਇਹ ਪਾਉਂਦੇ ਆ 6, 5.5, 6 ਇੰਚ ਬੈਕ ਦਾ ਗਲਾ ਇਹਨਾਂ ਦਾ ਹੈਗਾ। ਹੁਣ ਇੱਥੋਂ ਮਾਰਕਿੰਗ ਲਾ ਲੈਣੀ ਆਪਾਂ ਜਿੰਨੇ ਇੰਚ ਕਮੀਜ਼ ਦੀ ਲੈਂਥ ਤਿਆਰ ਆ। ਲੈਂਥ ਕਮੀਜ਼ ਦੀ 42 ਇੰਚ ਆ, 42 ਦਾ ਅੱਧ, ਸੌਰੀ ਜੀ, 42 ਤੇ 3 ਇੰਚ ਐਕਸਟਰਾ ਮਾਰਜਨ ਰੱਖ ਦਿਓ। ਕਾਟਨ ਆ, ਕਾਟਨ ਦੇ ਵਿੱਚ ਅੱਧਾ ਇੰਚ ਆਪਾਂ ਗੈਪ ਵੱਧ ਰੱਖਦੇ ਹੁੰਦੇ ਆ। ਆਹ ਲਓ ਜੀ, ਇੱਥੋਂ ਆਪਾਂ 3 ਇੰਚ ਦੀ ਮਾਰਕਿੰਗ ਕਰ ਦਿੱਤੀ।
3 ਇੰਚ ਤੇ ਤਰਪਾਈ ਫੱਟਾ ਫੋਲਡਿੰਗ ਕਰਨੀ ਹੈ ਜੀ। ਤੇ ਹੁਣ ਆ ਜਾਓ ਜੀ ਇਹਨਾਂ ਦਾ ਘੇਰ। ਘੇਰ ਹੈਗਾ ਇਹਨਾਂ ਦਾ ਹਿੱਪ 22 ਇੰਚ ਆ, ਦੇਖੋ ਘੇਰ ਇਹਨਾਂ ਦਾ ਹੈਗਾ 21 ਇੰਚ ਤਿਆਰ, 1 ਇੰਚ ਘੱਟ ਆ ਹਿੱਪ ਨਾਲੋਂ, ਤੇ ਉਹਦੀ ਮਾਰਕਿੰਗ ਉਸ ਹਿਸਾਬ ਨਾਲ ਕਰ ਲਓ। 10 10 20, 10.5, 21, ਇੱਥੋਂ 10.5 ਪਾਉਣਾ, ਠੀਕ ਹੈ ਜੀ। ਉੱਪਰੋਂ ਪਾਉਣਾ ਤੁਸੀਂ, ਇੱਥੋਂ ਜਾ ਕੇ 22 ਹੁੰਦਾ, ਉਸ ਹਿਸਾਬ ਨਾਲ ਮਾਰਕਿੰਗ ਕਰ ਲਿਆ ਕਰੋ ਪਹਿਲਾਂ, ਆਸਤੇ ਆਸਤੇ ਘਟਾਉਂਦਾ ਜਾਣਾ ਇਸ ਤਰ੍ਹਾਂ, ਠੀਕ ਹੈ ਜੀ। ਆਪਣੀ ਪਰਫੈਕਟ ਮਾਰਕਿੰਗ ਹੋ ਗਈ। ਮੈਂ ਕਟਿੰਗ ਵੀ ਕਰਕੇ ਤੁਹਾਨੂੰ ਦੱਸਦੀ ਹਾਂ, ਵੀਡੀਓ ਦੇ ਨਾਲ ਬਣੇ ਰਹੋ, ਠੀਕ ਹੈ ਜੀ। ਆ ਲਓ ਜੀ, ਇੱਥੋਂ ਰੱਖਦੇ ਹੋਏ ਕੈਂਚੀ ਸਟਾਰਟ ਕਰਾਂਗੇ। ਥੋੜਾ ਥੋੜਾ ਕੱਪੜਾ ਉਤਾਰਿਓ ਵੀਰੇ, ਆਪਾਂ ਪੂਰਾ ਪੂਰਾ ਕੱਪੜਾ ਰੱਖਿਆ ਸੀ ਕਿਉਂਕਿ ਨਾਪ ਇਹਨਾਂ ਦਾ ਹਨਾ 3.5, 3.25 ਮੀਟਰ ਚੌੜੇ ਪਣੇ ਦਾ ਕੱਪੜਾ ਸੀ ਤੇ ਇਹਦੇ ਵਿੱਚੋਂ ਲੈਂਥ ਕਮੀਜ਼ ਦੀ ਜ਼ਿਆਦਾ ਹੋਣ ਦੇ ਕਾਰਨ ਪੂਰਾ ਪੂਰਾ ਕੱਪੜਾ ਹੀ ਆਇਆ ਆਪਣੇ ਕੋਲੇ। ਤੇ ਇਸ ਤਰ੍ਹਾਂ ਸਲਵਾਰ ਵੀ ਬਹੁਤ ਇਹਨਾਂ ਦੀ ਹੌਲੀ ਬਣਨੀ ਹੈ ਇਸ ਤਰ੍ਹਾਂ ਜੀ, ਠੀਕ ਹੈ ਜੀ। ਇਸ ਤਰ੍ਹਾਂ ਕੱਟ ਲਿਓ। ਇਸ ਤਰ੍ਹਾਂ ਕਟਿੰਗ ਕਰਕੇ ਮਾਰਕਿੰਗ ਤੁਹਾਡੇ ਸਾਹਮਣੇ ਮੈਂ ਕਰਕੇ ਡਨ ਕਰ ਦਿੱਤੀ, ਉਸੇ ਮਾਰਕਿੰਗ ਦੇ ਉੱਪਰ ਆਪਾਂ ਕਟਿੰਗ ਕਰ ਰਹੇ ਹਾਂ। ਹੁਣ ਆ ਬੈਕ ਦਾ ਪੱਲਾ ਇਸ ਤਰ੍ਹਾਂ ਉਠਾਓਗੇ, ਇਸ ਤਰ੍ਹਾਂ ਉਠਾ ਕੇ ਇਸ ਤਰ੍ਹਾਂ ਕੱਟ ਪਾਓਗੇ, ਇਸ ਤਰ੍ਹਾਂ ਕੱਟ ਪਾ ਕੇ ਇੱਥੇ ਆਪਾਂ ਗਲੇ ਦੀ ਮਾਰਕਿੰਗ ਜਿਹੜੀ ਹੈਗੀ ਉਹ ਵੀ ਮੈਂ ਤੁਹਾਨੂੰ ਕਰਕੇ ਦਿਖਾ ਦੂੰ ਕਟਿੰਗ ਇਹਨਾਂ ਦੀ, ਠੀਕ ਹੈ ਜੀ। ਇਹ ਹੋ ਗਿਆ। ਹੁਣ ਵੀਰੇ ਇਸ ਤਰ੍ਹਾਂ ਆਸਤੇ ਹੌਲੀ ਦੇ ਨੇ ਆਹ ਚੱਕਣਾ, ਉੱਪਰਲਾ ਕੱਪੜਾ ਚੱਕਣਾ, ਉੱਪਰਲਾ ਕੱਪੜਾ ਚੱਕ ਕੇ ਇਸ ਤਰ੍ਹਾਂ ਮਾਰਕਿੰਗ ਕੀਤੀ ਹੋਈ ਹੈ, ਕਾਟ ਪਾ ਦੇਣੀ ਹੈ ਜੀ। ਕਾਟ ਕਿਸ ਤਰ੍ਹਾਂ ਪਾਉਣੀ ਹੈ? ਇਸ ਤਰ੍ਹਾਂ ਪਾਉਣੀ ਹੈ ਜੀ। ਆ ਲਓ ਜੀ, ਆ ਲਓ ਜੀ, ਠੀਕ ਹੈ ਜੀ। ਇਸ ਤਰ੍ਹਾਂ ਕਾਟਾਂ ਪਾ ਕੇ ਰੈਡੀ ਕਰ ਲਿਓ ਸੂਟ। ਇਹ ਆਪਾਂ ਪਾ ਦਿੱਤੀਆਂ ਫਰੰਟ ਔਰ ਬੈਕ ਦੀਆਂ ਕਾਟਾਂ ਤੇ ਸੂਟ ਆਪਣੀ ਫੁੱਲ ਕਟਿੰਗ ਹੋ ਗਈ, ਠੀਕ ਹੈ ਜੀ। ਜੇ ਆਪਣੀਆਂ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਕੱਲ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਧੰਨਵਾਦ ਜੀ।